ਪ੍ਰੋਜੈਕਟ ਤੁਸੀਂ ਇਹਨਾਂ ਦੇ ਕੇਸ ਦੀ ਠਾਪਰ ਸਾਹਿਬ ਦੇ ਕੇਸ ਦੀ ਤੇ ਕਾਰਵਾਈ ਕਰਦੇ ਹੋ ਕਿਸੇ ਨੂੰ ਸਾਨੂੰ ਕੋਈ ਇਹਦੇ ਵਿੱਚ ਅਧਰਾਜ ਹੈ ਨਹੀਂ ਪੜ ਪੰਜਾਬ ਦੇ ਇੱਕ ਨੌਜਵਾਨ ਗੱਭਰੂ ਜਿਹੜਾ ਸਾਡੀ ਦੁਨੀਆ ਵਿੱਚ ਪੰਜਾਬ ਦੀ ਆਵਾਜ਼ ਵੀ ਸੀ ਤੇ ਪਛਾਣ ਵੀ ਸੀ ਕਦੀ ਉਹਦਾ ਵੀ ਕਦੀ ਕੇਸ ਦੀ ਤੁਸੀਂ ਪਰਸਨਲ ਕਾਰਵਾਈ ਕੀਤੀ ਸਿੱਧੂ ਮੂਸੇਵਾਲਾ ਦਾ ਮੈਂ ਜ਼ਿਕਰ ਕਰਨ ਲੱਗਾ ਕਦੀ ਉਧਰ ਵੀ ਤੁਸੀਂ ਧਿਆਨ ਮਾਰ ਰਿਹਾ ਤੁਸੀਂ ਵਿਧਾਨੇ ਗਏ ਬਹੁਤ ਚੰਗਾ ਕੀਤਾ ਕਦੀ ਮੂਸੇ ਵਾਲੇ ਉਹਨਾਂ ਦੇ ਪਿੰਡ ਜਾ ਕੇ ਵੀ ਉਹਨਾਂ ਦੇ ਮਾਪੇ ਦਾ ਹਾਲ ਪੁੱਛ ਲੈਣਾ ਸੀ ਕੀ ਤੁਹਾਡੀ ਪੁਲਿਸ ਦੀ ਜੋ ਪਹਿਰਵਾਹੀ ਹੈ ਕੇਸ ਦੇ ਵਿੱਚ ਅਜਿਹੇ ਦਿਨ ਨਹੀਂ 2 ਸਾਲ ਗੁਜ਼ਰਨ ਤੋਂ ਬਾਅਦ ਵੀ ਜਿਹੜੀ ਸ਼ੌਡੀ ਇਨਵੈਸਟੀਗੇਸ਼ਨ ਪੰਜਾਬ ਪੁਲਿਸ ਕਰ ਰਹੀ ਹੈ ਉਹਦੇ ਬਾਰੇ ਵੀ ਥੋੜਾ ਜਿਹਾ ਵੀਊ ਰੱਖ ਲਓ ਯੂ ਆਰ ਦੀ ਗਵਰਨਰ ਆਫ ਪੂਰਾ ਪੰਜਾਬ ਯੂ ਡੋਨਟ ਰਿਪਰੈਜ਼ੈਂਟ ਓਨਲੀ ਵਨ ਸੈਕਸ਼ਨ ਜਿਹੜੀ ਮੈਂ ਇਹਨਾਂ ਨੂੰ ਡਗਲੇ ਸਾਹਿਬ ਨੂੰ ਇਹ ਗੱਲ ਕਹਿਣਾ ਚਾਹਨਾ ਉਧਰ ਡਗਲੇ ਸਾਹਿਬ ਤੁਸੀਂ ਕਹੇ ਹੋ ਸਮੁੱਚੇ ਪੰਜਾਬ 'ਚ ਧਿਆਨ ਕਰੋ ਕੱਲ ਰਾਤ ਹੀ ਮੇਰੇ ਏਰੀਆ 'ਚ ਮੇਰੇ ਬਗਲ ਦਾ ਹਲਕਾ ਮੇਰੇ ਆਪਣੇ ਜੱਗੀ ਪਿੰਡ ਤੋਂ ਤਕਰੀਬਨ 10 ਕਿਲੋਮੀਟਰ ਤੇ ਸਾਡੇ ਆਪਣੇ ਹੀ ਆਦਮੀ ਸੀ ਗੱਲ ਤਕਰੀਬਨ ਧਦਾ ਬੇਟਾ ਗੋਲੀ ਚੱਲੀ 250 ਗੋਲੀ ਦਾ ਫਾਇਰ ਇੱਕ ਦੂਜੇ ਦੇ ਖਿਲਾਫ ਹੋਇਆ 4 ਲੋਕ ਮਾਰੇ ਜਾ ਚੁੱਕੇ ਨੇ 7 ਤੋਂ ਬਾਅਦ 7 ਤੋਂ ਵੱਧ ਲੋਕ ਫਟੜੇ ਤੁਸੀਂ ਆਪਾ ਕਿਸ ਤਰ੍ਹਾਂ ਸਮਝਦੇ ਆ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਪੰਜਾਬ ਚ ਹੋਏਗੀ ਮੈਂ ਗਵਰਨਰ ਸਾਹਿਬ ਨੂੰ ਇਹ ਵੀ ਗੁਜ਼ਾਰਿਸ਼ ਕਰਾਂਗਾ ਕਿ ਤੁਸੀਂ ਕਿਰਪਾ ਕਰਕੇ ਉੱਥੇ ਵੀ ਜਾਓ 4 ਬੰਦੇ ਮੌਕੇ ਤੇ ਮਾਰ ਚੁੱਕੇ ਨੇ 7 ਫਟੜੇ ਪਏ ਨੇ ਕੀ ਇਹ ਕੋਈ ਛੋਟਾ ਇਨਸੀਡੈਂਟ ਹੈ ਇਸ ਇਜ਼ ਨਾਟ ਅ ਕੰਪਲੀਟ ਫੇਲੀਅਰ ਜੰਗਲਰਾਜ ਆਪਾਂ ਕਿੰਨੂੰ ਕਹਿੰਦੇ ਆ ਬਨਵਾਰੀ لال ਜੀ ਇਸ ਤੋਂ ਵੱਡਾ ਜੰਗਲਰਾਜ ਕੀ ਹੋ ਸਕਦਾ ਜਿਸ ਦਾ ਜ਼ਿਕਰ ਬੜਿੰਗ ਸਾਹਿਬ ਨੇ ਕੀਤਾ ਹੈ ਹਿੰਦੁਸਤਾਨ ਦੀ ਪਰੰਪਰਾ ਰਹੀ ਹੈ ਤੇ ਵਿਸ਼ੇਸ਼ ਤੌਰ ਪੰਜਾਬ ਦੀ ਕਿ ਅਸੀਂ ਵੋਟਾਂ ਹੱਥ ਜੋੜ ਕੇ ਤੇ ਝੋੜੀ ਹੱਟ ਕੇ ਮੰਗਨੇ ਉਹ ਪਹਿਲੀ ਵਾਰ ਭਗਵੰਤ ਮਾਨ ਜੀ ਮੈਂ ਇਹ ਚੀਜ਼ ਦੇਖ ਰਿਹਾ ਇੱਕ ਗੈਂਗਸਟਰ ਨੂੰ ਛਿδα ਕੇ ਤੁਸੀਂ ਪਟਿਆਲੇ ਦੀ ਜੇਲ੍ਹ ਚੋਂ ਲੋਕਾਂ ਨੂੰ ਡਰਾ ਕੇ ਧਮਕਾਣ ਮਾਰ ਸੀ ਤੁਹਾਡੀ ਸਰਕਾਰ ਲੈ ਕੇ ਆ ਰਹੀ ਹੈ ਮੈਂ ਬੜਵਾਰੀ ਰਾਹ ਪ੍ਰੋਹਿ ਜੀ ਨੂੰ ਕਹਾਂਗਾ ਕਿਰਪਾ ਕਰਕੇ ਇਹਨਾਂ ਗੱਲਾਂ ਵੱਲ ਵੀ ਕਿਤੇ ਧਿਆਨ ਕਰੋ ਤੁਸੀਂ ਕਹਿ ਸਕਦੇ ਹੋ ਕਿ ਜਲੰਧਰ ਬੈਸਤੇ ਵਿੱਚ ਇੱਕ ਸਾਫ ਸੁਥਰੀ ਇੱਕ ਕਲੈਕਸ਼ਨ ਹੋ ਸਕਦੀ ਜਿੱਥੇ ਗੈਂਗਸਟਰ ਜਿਹੜਾ ਤਿੰਨ ਕਤਲਾਂ ਤੋਂ ਵੱਧ ਵੌਂਟਡ ਹੈ ਤੁਹਾਡੀ ਆਪਣੀ ਐਡਮਿਨਿਸਟ੍ਰੇਸ਼ਨ ਤੁਸੀਂ ਬਾਕੀ ਗੱਲ ਛੱਡੋ ਰਹਿਣ ਵਾਲਾ ਉਹ ਹਿੱਸੇ ਬੈਸਤ ਹਲਕੇ ਦਾ ਦਲਜੀਤ ਭਾਨਾ ਉਹਦਾ ਨਾਮ ਹੈ ਜੀ ਮਿੱਠੂ ਬਸਤੀ ਦੇ ਵਿੱਚ ਉਹਦਾ ਘਰ ਉਹਦੇ ਬਾਪੇ ਅੱਜ ਵੀ ਉੱਥੇ ਰਹਿੰਦੇ ਨੇ ਪਹਿਲੇ ਤੁਹਾਡੀ ਪੁਲਿਸ ਉਦੀ ਰਹਿਸ਼ ਝੂਠੀ ਆਦਰਪੁਰ ਚ ਬਖਾਂਦੀ ਹੈ ਫਿਰ ਤੁਹਾਡਾ ਡਿਪਟੀ ਕਮਿਸ਼ਨਰ ਜ਼ਿਲंधर ਦਾ ਉਹਨੂੰ ਬਕਾਇਦਾ ਤੌਰ ਇਜਾਜ਼ਤ ਦਿੰਦਾ ਫਿਰ ਤੁਹਾਡਾ ਜ਼ਿਲंधर ਰੂਰਲ ਦਾ ਜਿਹੜਾ ਐਸਐਸਪੀ ਹੈ ਉਹਨੂੰ ਇੰਡੋਰਸ ਕਰਦਾ ਇੱਕ ਝੂਠੀ ਚੀਜ਼ ਨੇ ਗੈਂਗਸਟਰ ਦੀ ਪਰੋਲ ਤੇ ਲਿਆਉਣ ਵਾਸਤੇ ਲੈ ਡਿਪਟੀ ਕਮਿਸ਼ਨਰ ਰੋਲ ਅਦਾ ਕਰਦਾ ਫਿਰ ਤੁਹਾਡੀ ਪੁਲਿਸ ਰੋਲ ਇਨਵੈਸਟ ਕਰਦੀ ਹੈ ਫਿਰ ਸੀਐਮਓ ਚ ਫੋਨ ਸੁਪਰਡੈਂਟ ਜੇਲ ਪਟਿਆਲੇ ਨੂੰ ਜਾਂਦਾ ਕਿ ਸਾਨੂੰ ਜਲਦੀ ਤੋਂ ਜਲਦੀ ਲੋੜ ਹੈ ਕਿਉਂਕਿ ਸੀਤਲ ਲੰਗਰਾਜ ਕੋ ਜਿਹੜੀ ਪੈਨ ਡਰਾਈਵ ਸੀ ਜਿਹਦੇ ਵਿੱਚ ਸਿੱਧੇ ਤੌਰ ਤੇ ਉਹਨਾਂ ਨੇ ਭਗਵੰਤ ਮਾਨ ਦੇ ਪ੍ਰਵਾਰ ਤੇ ਦੋਸ਼ ਲਾਇਆ ਸੀ ਪੈਸੇ ਲੈਣ ਦੇ ਤੇ ਜਿਹਦੇ ਵਿੱਚ ਰਮਨ ਨੇ ਲੋੜੇ ਦੀ ਤੇ ਦੋ ਹੋਰ ਐਮ ਇਹਨਾਂ ਦੇ ਆਪ ਦੇ ਐਮ ਐਲ ਏ ਦੀ ਗੱਲਬਾਤ ਹੋ ਰਹੀ ਆ ਆਪਸ ਕਿੰਨਾ ਮਹੀਨਾ ਜਾਂਦਾ ਕਿੰਨੂੰ ਕੀ ਕੀ ਜਾਂਦਾ ਉਹ ਸਾਰੀਆਂ ਚੀਜ਼ਾਂ ਉਸ ਪੈਨ ਡਰਾਈਵ ਵਿੱਚ ਸਨ ਇੱਕ ਟਾਪ ਦਾ ਪੁਲਿਸ ਅਫਸਰ ਜਲੰਧਰ ਦਾ ਤੇ ਚੰਡੀਗੜ੍ਹ ਦਾ ਸੀਤਲ ਅੰਗੁਰਾਲ ਨੂੰ ਜਲੰਧਰ ਦੇ ਕੋਟੇ ਦੇ ਬਾਹਰ ਸੱਦ ਕੇ ਕੰਮ ਕਰਦਾ ਤੇ ਉਸ ਤੋਂ ਬਾਅਦ ਇਹ ਭਾਨਾ ਉਹਦੇ ਘਰ ਦੇ ਚੱਕਰ ਲਾਂਦਾ ਕਿਉਂਕਿ 22 ਦੇ ਇਲੈਕਸ਼ਨ ਦੇ ਵਿੱਚ ਵੀ ਇਹ ਭਾਨਾ ਸੀਤਲ ਲੰਗਰਾਲ ਦੀ ਇਲੈਕਸ਼ਨ ਦੇ ਕੈਂਪੇਨ ਦੇ ਵਿੱਚ ਉਹਦੇ ਵਿੱਚ ਉਹਦੇ ਨੂੰ ਮਦਦ ਕਰਕੇ ਇਹਨੂੰ ਇਲੈਕਸ਼ਨ ਜਿੱਤਾਂਦਾ ਉਹ ਬਕਾਇਦਾ ਤੌਰ ਤੇ ਇਹਨੂੰ ਮੈਸੇਜ ਕਰਦਾ ਕਿ ਜੇ ਅੱਜ ਜਿਹੜਾ ਤੂੰ ਹੁਣ ਬਾਬੂ ਜਗਜੀਵਨ ਨਾਮ ਜੀ ਦੇ ਚੌਂਗ ਦੇ ਵਿੱਚ ਪੈਨ ਡਰਾਈਵ ਇਹਦੇ ਵਿੱਚ ਤੂੰ ਪਰਦਾ ਫਾਸ਼ ਕਰਨ ਲੱਗਾ ਪਰਦਾ ਫਾਸ਼ ਕਰਕੇ ਆ ਵੀ ਆਪਣੇ ਪਰਿਵਾਰ ਦਾ ਧਿਆਨ ਦੇ। ਕਦੀਏ ਸੀ ਸੋਚ ਸਕਨੇ ਪਰਿਵਾਰੀ ਇਲਾਕੇ ਦੇ ਇਹਨਾਂ ਵੱਲ ਵੀ ਧਿਆਨ ਕਰੋ। ਤੁਹਾਡੀ ਆਪਣੀ ਸਰਕਾਰ ਕ੍ਰਾਈਮ ਦੇ ਵਿੱਚ ਪਾਰਟਨਰ ਬਣ ਜਾਏ। ਇਹ ਕਈ ਦੇ ਵੱਡੇ ਗੁਨਾਹ ਨੂੰ ਰੋਕਣ ਵਾਸਤੇ ਤੁਹਾਡੀ ਸਰਕਾਰ ਆਪ ਹੀ ਸਾਰਾ ਪ੍ਰਬੰਧ ਕਰ ਰਹੀ ਹੈ। ਦਾਦਾ ਜੱਫਰੀ ਕਮਿਸ਼ਨ ਝੂਠ ਬੋਲ ਰਿਹਾ। ਤੁਹਾਡੇ ਸਸ ਵੀ ਝੂਠ ਬੋਲ ਰਿਹਾ ਤੁਹਾਡੇ ਬਕਾਇਦਾ ਤੌਰ ਸਿੱਧੀ ਸੀਐਮਓ ਚ ਸੁਬਡੈਂਟ ਪੁਲਿਸ ਨੂੰ ਡਾਇਰੈਕਸ਼ਨ ਦੇ ਕੇ ਉਹਦਾ ਮਤਲਬ ਹੈ ਕਿ ਭਗਵੰਤ ਮਾਨ ਨੂੰ ਪਹਿਲੇ ਹੀ ਪਤਾ ਸੀ ਕਿ ਉਹ ਗਰਾਸ ਦੇ ਕੋਲ ਇਸ ਕਿਸਮ ਦੀ ਆਡੀਓ ਹੈ ਬੈਕਗ੍ਰਾਉਂਡ ਤੁਹਾਨੂੰ ਪਹਿਲੇ ਹੀ ਗਰਾਸ ਦੀ ਪਤਾ ਜਦੋਂ ਤੁਸੀਂ ਇਸ ਕਿਸਮ ਦੇ ਲੋਕ ਹਿਸਟਰੀ ਸ਼ੀਟਸ ਨੂੰ ਪਹਿਲੇ ਟਿਕਟਾ ਦਿੰਦੇ ਹੋ ਤੇ ਜਿਹੜਾ ਚੰਨ ਭਗਵੰਤ ਮਾਨ ਸੇ ਹੁਣ ਚੜਿਆ ਇਹਨੂੰ ਪਤਾ ਹੋਣਾ ਚਾਹੀਦਾ ਸੀ ਕਿ ਚੰਨ ਕਿਸੇ ਦਿਨ ਚੜ੍ਹਨੇ ਕਰੇ ਮੈਂ ਬੇਨਤੀ ਕਰੂੰਗਾ ਜਲੰਧਰ ਵਾਸੀਆਂ ਵਾਸਤੇ ਇੱਥੇ ਨਿਰਾ ਆਪ ਹੀ ਨਹੀਂ ਭਗਵੰਤ ਨੂੰ ਵੀ ਆਹ ਟਾਈਮ ਆਇਆ ਤੁਹਾਡੇ ਕੋਲ ਜੇ ਕੋਡ ਵੜਨਾ ਤਾਂ ਜਾ ਝੂਠ ਬੋਲਿਆ ਨਿਰਾ ਕੁਫਰ ਕੋਲਿਆ ਤੁਸੀਂ ਕਿਸੇ ਭਾਵੇਂ ਪੈਣਾ ਨਾ ਗੱਲ ਕਰ ਲੋ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਨਾ 181000 ਵੋਟਰ ਇਸਲਕੇ 50% ਵੋਟਰ ਔਰਤਾਂ ਦੇ ਤੇ ਹਰ ਵੋਟਰ ਨੂੰ 1000 ਰੁਪਿਆ ਮਹੀਨੇ ਦਾ ਔਰਤਾਂ ਨੂੰ ਇਹਨਾਂ ਨੇ ਇਹਨਾਂ ਦਾ ਪ੍ਰੋਮਿਸ ਸੀ ਅਸੀਂ ਆਰਮੀ ਲਈ ਤੁਹਾਨੂੰ ਹਜ਼ਾਰ ਦਿਆ ਕਰਾਂਗੇ 28 ਮਹੀਨਾ ਦੀ ਸਰਕਾਰ 90 ਹਜ਼ਾਰ ਨੂੰ 28 ਕਰ ਲਓ 252 ਕਰੋੜ ਰੁਪਈਆ ਤੇ ਨਿਰੇ ਔਰਤਾਂ ਦਾ ਆਪ ਦੀ ਸਰਕਾਰ ਵੱਲ ਬਕਾਇਆ ਹੈ ਤੇ ਇਹ ਵੋਟਰਾਂ ਕਿਹੜੀ ਗੱਲ ਦੀ ਮੰਗਦੇ ਸੀ ਇਹ ਵੀ ਮੈਂ ਦੱਸਣਾ ਚਾਹਨਾ ਵਿਨਕ ਸਾਹਿਬ 25 ਡੀਐਸਪੀ ਪੁਲਿਸ ਜਿਹੜੇ ਨੇ ਸਪੈਸ਼ਲੀ ਚੰਡੀਗੜ੍ਹ ਤੋਂ ਵੱਖ-ਵੱਖ ਜਗ੍ਹਾ ਤੋਂ ਪੁਲਿਸ ਦੇ ਡੀਐਸਪੀ ਸਿਵਲਨ ਕੱਪੜਿਆਂ 'ਚ ਲਗਾ ਦਿੱਤੇ ਗਏ ਨੇ ਜਬੀ ਵਾਰਡ ਜਨੇ ਸੰਗੇ 25 ਇੱਕ ਇੱਕ ਵਾਰਡ ਦੇ ਵਿੱਚ ਇੱਕ ਡੀਐਸਪੀ ਲਗਾ ਦਿੱਤਾ ਇੱਕ ਕੋਆਰਡੀਨੇਟ ਕਰਨ ਵਾਲਾ ਲਗਾ ਦਿੱਤਾ ਜਿਸ ਦਿਨ ਵੋਟਾਂ ਪੈਣੀਆਂ ਨੇ ਉਹ ਦਿਨ ਜਿਹੜਾ ਗਦਰ ਇਹਨਾਂ ਮਚਾਉਣ ਦੀ ਕੋਸ਼ਿਸ਼ ਕਰਨੀ ਸਾਨੂੰ ਪੂਰਨ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਪਿੱਛੇ ਵੀ ਜਦੋਂ ਚੌਧਰੀ ਸਰਤੂਕ ਸਿੰਘ ਉਠਾ ਦੇ ਬਾਈ ਇਲੈਕਸ਼ਨ ਹੋਈਆਂ ਨੇ ਉਦੋਂ ਵੀ ਸਾਰੇ ਜਿਹੜੇ ਆਪ ਦੇ ਲੀਡਰਸ਼ਿਪ ਇਹਨਾਂ ਦੇ ਐਮਐਲਏ ਤੇ ਮਨਿਸਟਰ ਇੱਥੇ ਸਨ ਬਾਕੀ ਸਾਰੀ ਆਪੋਜੀਸ਼ਨ ਦੇ ਬੰਦੇ ਇਹਨਾਂ ਨੇ ਸ਼ਹਿਰ ਤੋਂ ਬਾਹਰ ਕੱਢ ਦਿੱਤੇ ਸੀ ਸੇਮ ਮਾਡਲ ਦਾ ਫਰੈਂਡਾਈ ਇਹਨਾਂ ਨੇ ਕਰਨਾ ਹੈ ਬੂਥਾਂ ਦੇ ਕਪਚ ਕਪਚ ਕਰਨ ਦੀ ਇਹਨਾਂ ਦੀ ਕੋਸ਼ਿਸ਼ ਹੈ ਪੁਲਿਸ ਆ ਚੁੱਕੀ ਹੈ ਸਿਵਲਨ ਕੱਪੜਿਆਂ 'ਚ ਕਾਦੀ ਮੈਨੂੰ ਕਿਸੇ ਨੇ ਦੱਸਿਆ ਸੀ ਕਿ ਦੋ ਬੰਦੇ ਅਸਰਾਂ ਦੀ ਡਿਊਟੀ ਲੱਗੀ ਹੈ 12000 ਨਵੇਂ ਸੂਟ ਸਵਾ ਕੇ ਲੈ ਕੇ ਆਏ ਨੇ ਉਹ ਤੋਂ ਬਸ 12000 ਰੈਡੀमेड ਸੂਟ ਆਏ ਆ 4-4000 ਰੁਪਇਆ ਸੂਟ ਇਹਨਾਂ ਨੇ ਡੈਂਟੀਫਾਈ ਕੀਤਾ ਸੀ ਦੇਣਾ 4-4000 ਰੁਪਇਆ ਸੂਟ ਕਿਨਾਂ ਦੇ ਹਾਂਜੀ ਸੂਟ ਕਿਨਾਂ ਦੇ ਔਰਤਾਂ ਦੇ ਸੂਟ ਰੈਡੀਮੇਡ ਲੈ ਕੇ ਆਏ ਇਹਨਾਂ ਦਾ ਤੌਰ ਤਰੀਕਾ ਹੈ ਜੋ ਇਹਨਾਂ ਨੇ ਇੱਥੇ ਕਪਲਾ ਕਰਨਾ ਹੈ ਜਿਸ ਕਿਸਮ ਵੀ ਇਹਨਾਂ ਨੇ ਕਿਸੇ ਕੋਸ਼ਿਸ਼ ਕਰਨੀ ਕਿਉਂਕਿ ਇਹਨੂੰ ਵੀ ਪਤਾ ਭਗਵੰਤ ਨੂੰ 15000 ਰੁਪਏ ਸੀ ਆਪ ਨੂੰ ਅਜ ਤੋਂ 20 ਦੇਰ ਪਹਿਲੇ ਕਾਂਗਰਸ ਨੂੰ ਪਈ ਸੀ 44 42% बीजेपी ਨੂੰ 15 ਤੋਂ 45 ਤੱਕ ਪਹੁੰਚਣਾ ਬਿਲਕੁਲ ਅਸੰਭਵ ਨਹੀਂ ਬਟ ਇਹਨਾਂ ਦੀ ਡੈਸਪਰੇਟ ਮੂਵ ਹੈ ਇਸ ਗੱਲ ਕਰ ਮੂਵ ਹੈ ਕਿ ਨਿਹਰਾ ਭਗਤੀ ਨਹੀਂ ਜਾਣਾ ਇਹਦੇ ਵਿੱਚ ਭਗਵਾਨ ਤੋਂ ਮਾਨ ਵੀ ਜਾਣਾ ਅੱਜ ਮੈਂ ਆਪਸ਼ਨ ਦੇਣਾ ਚਾਹਨਾ ਜਿਲੰਦਰ ਦਾ ਵੀਰਾਨ ਜੇ ਪੱਕੇ ਤੌਰ ਇਹਨੂੰ ਕੱਢਣਾ ਹੈ ਜੇ ਦਾ ਮੰਝਾ ਚੁੱਕ ਕੇ ਅਸੀਂ ਇਸ ਤੌਜਵਾਰੀ ਬੱਗੀ ਤੇ ਛੱਡ ਕੇ ਆ ਨਾ ਤਗੜੇ ਹੋ ਕੇ ਛੇ ਲਾਉ ਵੇਨ ਅੰਦਰ ਕਲਾ ਜਾਂ ਪਰਮਾਤਮਾ ਹੈ ਜਾਂ ਮਸ਼ੀਨ ਹੈ ਜਾਂ ਤੁਸੀਂ ਅੰਦਰ ਤੁਹਾਡੇ ਕੋਈ ਨਹੀਂ ਦੇ ਜਾਣਾ ਮੈਂ ਇਹ ਗੱਲ ਕਹਿੰਦਾ ਕਿ ਲੁੱਟਦਾ ਪੈਸਾ ਇਹਨਾਂ ਕੋਲ ਲੈ ਲਓ ਬਸ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਤੁਹਾਡੇ ਕੋ ਗੋਲਡਨ ਓਪਰਚੁਨਿਟੀ ਕਰੋ ਨਾਲ ਦੀ ਇਹ ਸਾਰਾ ਕੋਡ ਪੰਜਾਬ ਚੋਂ ਨਿਕਲ てる ਅਸੀਂ ਤੁਹਾਡੇ ਹੱਥ ਜੋੜ ਕੇ ਮਸ਼ਹੂਰ ਹੋਵਾਂਗੇ ਸਾਰਾ ਸੂਬਾ ਇਸ ਗੱਲ ਦਾ ਇੰਤਜ਼ਾਰ ਕਰ ਰਿਹਾ ਹੈ ਕਿ ਜਲੰਧਰ ਦਾ ਡਿਸੀਸਿਵ ਵਸ ਦਾ ਵੋਟ ਕਿਹੋ ਜਿਹਾ ਪਏ ਕਿ ਲੋਕ ਵੀ ਸਕੂਨ ਮਹਿਸੂਸ ਕਰੇ ਇਹਨੂੰ ਗਲੋ ਲਾਹ ਦੇ ਵਿੱਚ ਆਦੇ ਸਰਕਾਰ ਸਾਡੇ ਸਰਕਾਰੀ ਮੁਲਾਜ਼ਮ ਸਾਡੇ ਪੈਨਸ਼ਨਰਸ ਮੈਂ ਇਹ ਵੀ ਸਰਕਾਰੀ ਮੁਲਾਜ਼ਮਾਂ ਨੂੰ ਤੇ ਪੈਨਸ਼ਨਾਂ ਨੂੰ ਹੈ ਅਗਾਹ ਕਰਨਾ ਚਾਹਨਾ ਸਪਟੈਂਬਰ ਦੇ ਬੱਚੇ ਨਾ ਸਰਕਾਰੀ ਤਾੜੀਆਂ ਤਨਖਾਵਾਂ ਦੇ ਨਾ ਪੈਨਸ਼ਨਾਂ ਦੇ ਪੈਸੇ ਨਾ ਕੋ ਹੈ ਬਹੁਤ ਵੱਡੇ ਆਰਥਿਕ ਸੰਕਰ ਦੇ ਵਿੱਚ ਸਪਟੈਂਬਰ ਰੋਲਵਰ ਮੇਰੀ ਗੱਲ ਨੋਟ ਕਰ ਲੋ ਜਿੰਨੀਆਂ ਗੱਲਾਂ ਮੈਂ ਪਹਿਲੇ ਵੀ ਕਹੀਆਂ ਉਹ ਸਾਡੀਆਂ ਸਾਥੇ ਨਹੀਂ ਕਿ ਸਪਟੈਂਬਰ ਰੋਲਵਰ ਪੈਸਾ ਨਹੀਂ ਜੇ ਤਨਖਾਵਾਂ ਦਾ ਤੇ ਨਾ ਪੈਨਸ਼ਨਾਂ ਦਾ ਪੈਸਾ ਮੇਰਾ ਇਹ ਮੰਨਣਾ ਹੈ ਇਸ ਇਲੈਕਸ਼ਨ ਤੋਂ ਬਾਅਦ ਜਲਦੀ ਜੀ ਭਗਵੰਤ ਦੀ ਛੁੱਟੀ ਹੋਣੀ ਹੈ ਇਹਦਾ ਇਸ ਗੱਲ ਕਾਣ ਸੰਕੇਤ ਆਇਆ ਕਿ ਸੰਜੇ ਸਿੰਘ ਆਪ ਦਾ ਜਦੋਂ ਇੱਥੇ ਲੀਡਰ ਆਇਆ ਜਿਹੜਾ ਇਹਨਾਂ ਦੀ ਪਾਰਲੀਮੈਂਟਰੀ ਪਾਰਟੀ ਦਾ ਲੋਕ ਸਭਾ ਦੇ ਵਿੱਚ ਜਿਹੜਾ ਇਹਨਾਂ ਸੌਰੀ ਰਾਜ ਸਭਾ ਦੇ ਵਿੱਚ ਜਿਹੜਾ ਇਹਨਾਂ ਦਾ ਲੀਡਰ ਹੈ ਉਹਨੂੰ ਇੱਥੇ ਆ ਕੇ ਬਿਆਨ ਦੇਣਾ ਪਿਆ ਕਿ ਭਗਵੰਤ ਜਮਾਨ ਇੱਥੇ ਰਹੇਗਾ ਕਿਤੇ ਨਹੀਂ ਜਾਏਗਾ ਉਹਦਾ ਮਤਲਬ ਹੈ ਕਿ देयर ਇਜ਼ ਸਮਥਿੰਗ ਸੀਰੀਅਸਲੀ ਇੱਕ ਸਿਟੀਕ ਐਮਪੀ ਨੂੰ ਕਿਸੇ ਕੋਲੋਂ ਆਪਣੇ ਹੱਕ ਦੇ ਵਿੱਚ ਇਸ ਕਿਸਮ ਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ ਬਸ ਇਹ ਮੈਂ ਤੁਹਾਨੂੰ ਪੱਕੇ ਤੌਰ ਤੇ ਦੱਸਣਾ ਚਾਹੁੰਦਾ ਹੀ ਇਜ਼ ਔਨ ਹਿਸ ਵੇ ਆਊਟ ਜੇ ਪੰਜਾਬ ਵਾਲੇ ਵੇਖੋ ਆ ਜੋ ਜੜਾ ਚੱਲ ਰਿਹਾ ਸੱਤਾ ਚੱਲ ਰਿਹਾ ਦਾਰੂ ਦਾ ਕੰਮ ਚੱਲ ਰਿਹਾ ਇਥੇ ਕ੍ਰਿਕਟ ਦੀ ਬੈਟਿੰਗ ਹੋ ਰਹੀ ਹੈ ਇਸ ਸ਼ਹਿਰ ਦੀ ਇੱਕ ਪਛਾਣ ਸੀ ਮੀਡੀਆ ਨਾਲ ਇਹਦੀ ਪਛਾਣ ਸੀ ਇੰਡਸਟਰੀ ਨਾਲ ਇਹਦੀ ਪਛਾਣ ਸੀ ਐਜੂਕੇਸ਼ਨ ਨਾਲ ਹੁਣ ਪਛਾਣ ਜਿਹੜੀ ਹੈ ਇਹਦੀ ਡੜੇ ਸੱਚੇ ਨਾਲ ਹੋ ਗਈ ਹੈ ਸੋ ਮੈਂ ਜਿੰਨੀਆਂ ਗੱਲਾਂ ਇੱਥੇ ਸਾਡੇ ਵਡਿੰਗ ਸਾਹਿਬ ਨੇ ਕਹੀਆਂ ਨੇ ਮੈਂ ਉਹਨਾਂ ਸਾਰੀਆਂ ਗੱਲਾਂ ਨੂੰ ਐਂਡੋਰਸ ਵੀ ਕਰਨਾ ਇਹ ਗੱਲ ਮੈਂ ਅਖੀਰ ਤੇ ਕਹਿ ਕਿ ਇਜਾਜ਼ਤ ਲੈਣੀ ਭਗਵੰਤ ਮਾਨ ਜੀ ਪਰਿਵਾਰ ਲੈ ਕੇ ਤੇ ਤੁਸੀਂ ਸਾਰਾ ਹਾਲ ਜੇ ਅਜੇ ਤੱਕ ਸੀਤ ਤੇ ਲੰਗਰਾਲ ਨੇ ਜਿਹੜੇ ਪਸ ਤੁਹਾਡੇ ਤੇ ਚਾਰ ਤੁਹਾਡੇ ਪਰਿਵਾਰ ਤੇ ਤੇ ਸੀਐਮਓ ਤੇ ਲੈਣ ਅਜੇ ਤੱਕ ਉਹਨਾ ਬਿਆਨਾਂ ਨੂੰ ਤੂੰ ਕਨਟਰਡਿਕਟ ਕਿਉਂ ਨਹੀਂ ਕੀਤਾ ਨੰਬਰ 2 ਮੈਂ ਸੁਦੀਲ ਜਾਖਣ ਨੂੰ ਇੱਥੇ ਸਵਾਲ ਕਰੂੰਗਾ ਭਾਜਪਾ ਦੇ ਸੂਬੇ ਦੇ ਪ੍ਰਧਾਨ ਨੂੰ ਭਾਵੇਂ ਕੋਈ ਕਾਰਨ ਹੋ ਗਿਆ ਭਾਵੇਂ ਪੁਲਿਸ ਦੀ ਇੰਟਰਵੈਨਸ਼ਨ ਹੋਈ ਹੋਵੇ ਭਾਵੇਂ ਦਲਜੀਤ ਭਾਣੇ ਨੂੰ ਜੇਲ੍ਹੋਂ ਛੁਡਾ ਕੇ ਲੈ ਕੇ ਆਏ ਹੋਣ ਤੁਹਾਡਾ ਅੰਗਰਾਜ ਨੇ ਜਿਹੜੀ ਪੈਂਡ ਲਈ ਬੀਜੇਪੀ ਦੀ ਲੀਡਰਸ਼ਿਪ ਨੂੰ ਦਿੱਤੀ ਹੈ ਅੱਜ ਵੀ ਤੁਹਾਡੇ ਕੋਲ 2 ਘੰਟਿਆਂ ਦਾ ਟਾਈਮ ਹੈ ਮੈਂ ਇਮਾਨਦਾਰੇ ਦੇ ਵੇਖਣਾ ਕਿ ਕਿੰਨਾ ਕੁ ਜਾਨ ਸੁਨੀਲ ਜਾਖੜ ਰੱਖਦਾ ਤੇ ਕਿੰਨੀ ਜਾਨ ਭਾਜਪਾ ਰੱਖੀ ਜੇ ਪੈਂਟ ਡਰਾਈਵ ਇਹ ਪਬਲਿਕ ਨਹੀਂ ਕਰੇਗੀ ਭਾਜਪਾ ਕਿਉਂਕਿ ਇਹਨੇ ਉਹ ਦਿਨ ਬਿਆਨ ਦਿੱਤਾ ਸੀ ਬਾਬੂ ਜਗਜੀਵਨ ਨਾਮ ਚੌਂਕ 'ਚ ਕਿ ਪੈਂਟ ਡਰਾਈਵ ਮੈਂ ਭਾਜਪਾ ਦੀ ਲੀਡਰਸ਼ਿਪ ਨੂੰ ਦੇਣ ਲੱਗਿਆ ਜੇ ਨਹੀਂ ਹੈ ਪਬਲਿਕ ਕਰਨ ਦਾ ਮਤਲਬ ਹੈ ਕਿ ਭਾਜਪਾ ਆਪਣਾ ਰੜ ਕੇ ਲੋਕਾਂ ਦਾ ਧੋਖਾ ਕਰ ਰਹੀ ਹੈ ਤੋ ਇਹ ਮੈਂ ਤੁਹਾਨੂੰ ਇਹ ਸਾਰੀ ਗੱਲ ਜਿਹੜੀ ਅੱਜ ਅਸੀਂ ਜਿਹੜੇ ਜਿਲੰਦਰ ਦੇ ਸਾਡੇ ਵੀਰ ਨੇ ਤੇ ਭੈਣਾਂ ਨੇ ਉਹਨਾਂ ਨੂੰ ਅਸੀਂ ਕਲੈਰਿਟੀ ਨਾਲ ਕਹਿਣ ਵਾਲੇ ਆ ਕਿ ਤਗੜੇ ਹੋਵੋ ਅੰਦਰ ਹੋਰ ਤੁਸੀਂ ਪਾਣੀ ਹੈ ਇੱਕ ਪਾਸੇ ਪਰਮਾਤਮਾ ਇੱਕ ਪਾਸੇ VOTING MACHINE ਹੈ ਤੇ ਤੀਸਰੇ ਪਾਸੇ ਤੁਸੀਂ ਉਹਦੇ ਤਗੜੇ ਹੋ ਕੇ ਬਟਨ ਲਪੋ ਜੀਬੀ ਸੁਰਿੰਦਰ ਕੌਰ ਨੂੰ ਜਿਤਾਓ ਪੰਜੇ ਦੇ ਚੋਰ ਨਿਸ਼ਾਨ ਤੇ ਵੋਟਾਂ ਪਾਓ